ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵੀਰਪਾਲ ਕੌਰ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਕਲਪਨਾ ਕਰੋ ਇੱਕ ਅਜਿਹੇ ਜੀਵਤ ਜੀਵ ਦੀ ਜੋ ਉਦੋਂ ਤੋਂ ਇਸ ਧਰਤੀ ਤੇ ਹੈ ਜਦੋਂ ਮਿਸਰ ਦੇ ਮਹਾਨ ਪਿਰਾਮਿਡ ਬਣਾਏ ਜਾ ਰਹੇ ਸਨ। ਇੱਕ ਅਜਿਹਾ ਜੀਵਤ ਜੀਵ ਜਿਸ ਨੇ ਰੋਮਾਨਾ ਸਾਮਰਾਜ ਦਾ ਉਭਾਰ ਅਤੇ ਪਤਨ ਦੇਖਿਆ, ਵਿਸ਼ਵ ਯੁੱਧਾਂ ਨੂੰ ਦੇਖਿਆ ਅਤੇ ਇਨਸਾਨ ਨੂੰ ਚੰਦ ਤੇ ਪਹੁੰਚਦੇ ਹੋਏ ਵੀ ਦੇਖਿਆ। ਇਹ ਕੋਈ ਕਲਪਨਿਕ ਜੀਵ ਨਹੀਂ ਹੈ, ਇਹ ਇੱਕ ਦਰੱਖਤ ਹੈ। ਕੀ ਤੁਸੀਂ ਜਾਣਦੇ ਹੋ ਕਿ ਸਾਡੇ ਗ੍ਰਹਿ ਤੇ ਸਭ ਤੋਂ ਪੁਰਾਣੇ ਦਰੱਖਤ ਦੀ ਉਮਰ ਕਿੰਨੀ ਹੈ? ਇੱਕ ਅੰਦਾਜ਼ਾ ਲਗਾਓ, ਇਹ ਤੁਹਾਡੀ ਸੋਚ ਤੋਂ ਵੀ ਕਿਤੇ ਵੱਧ ਹੈ। ਅਸੀਂ 500 ਜਾਂ 1000 ਸਾਲ ਦੀ ਗੱਲ ਨਹੀਂ ਕਰ ਰਹੇ, ਅਸੀਂ ਗੱਲ ਕਰ ਰਹੇ ਹਾਂ ਲਗਭਗ 5000 ਸਾਲਾਂ ਦੀ। ਅੱਜ ਅਸੀਂ ਦੁਨੀਆ ਦੇ ਸਭ ਤੋਂ ਪੁਰਾਣੇ ਦਰੱਖਤਾਂ ਬ੍ਰਿਸਲਕੋਨ ਪਾਈਨ ਅਤੇ ਉਹਨਾਂ ਵਿੱਚੋਂ ਸਭ ਤੋਂ ਮਸ਼ਹੂਰ ਮੈਥੂਸਲਾਹ ਦੀ ਕਹਾਣੀ ਨੂੰ ਜਾਣਾਂਗੇ। ਇਹ ਕਹਾਣੀ ਹੈ ਬਚਾਅ ਦੀ, ਸਹਿਣਸ਼ੀਲਤਾ ਦੀ ਅਤੇ ਕੁਦਰਤ ਦੇ ਉਹਨਾਂ ਰਾਜ਼ਾਂ ਦੀ ਜੋ ਸਭ ਤੋਂ ਕਠੋਰ ਅਤੇ ਉਜਾੜ ਥਾਵਾਂ ਤੇ ਛੁਪੇ ਹੋਏ ਹਨ। ਇਸ ਵੀਡੀਓ ਵਿੱਚ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਲੱਭਾਂਗੇ। ਧਰਤੀ ਤੇ ਸਭ ਤੋਂ ਪੁਰਾਣਾ ਜੀਵਿਤ ਦਰੱਖਤ ਮੈਥੂਸਲਾਹ ਕਿੱਥੇ ਛੁਪਿਆ ਹੋਇਆ ਹੈ ਅਤੇ ਇਸ ਦੀ ਸਹੀ ਜਗ੍ਹਾ ਨੂੰ ਇੱਕ ਰਾਜ਼ ਕਿਉਂ ਰੱਖਿਆ ਗਿਆ ਹੈ? ਇਹ ਦਰੱਖਤ ਇੰਨੇ ਕਠੋਰ ਅਤੇ ਉਜਾੜ ਵਾਤਾਵਰਣ ਵਿੱਚ ਹਜ਼ਾਰਾਂ ਸਾਲਾਂ ਤੱਕ ਕਿਵੇਂ ਜਿਉਂਦੇ ਰਹਿੰਦੇ ਹਨ? ਪ੍ਰੋਮੀਥੀਅਸ ਨਾਂ ਦੇ ਇੱਕ ਹੋਰ ਵੀ ਪੁਰਾਣੇ ਦਰੱਖਤ ਦੀ ਦੁਖਦਾਈ ਕਹਾਣੀ ਕੀ ਹੈ? ਕੀ ਬ੍ਰਿਸਲਕੋਨ ਪਾਈਨ ਸੱਚਮੁੱਚ ਦੁਨੀਆ ਦਾ ਸਭ ਤੋਂ ਪੁਰਾਣਾ ਜੀਵ ਹੈ? ਅਤੇ ਇਹ ਪ੍ਰਾਚੀਨ ਦਰੱਖਤ ਸਾਨੂੰ ਧਰਤੀ ਦੇ ਜਲਵਾਯੂ ਦੇ ਹਜ਼ਾਰਾਂ ਸਾਲ ਪੁਰਾਣੇ ਰਾਜ਼ ਕਿਵੇਂ ਦੱਸਦੇ ਹਨ? ਆਓ ਸਮੇਂ ਦੇ ਇਹਨਾਂ ਜੀਵਿਤ ਕੈਪਸੂਲਾਂ ਦੀ ਦੁਨੀਆ ਵਿੱਚ ਚੱਲੀਏ। ਧਰਤੀ ਦੇ ਸਭ ਤੋਂ ਪੁਰਾਣਾ ਜੀਵਿਤ ਦਰੱਖਤ ਮੈਥੂਸਲਾਹ ਕਿੱਥੇ ਛੁਪਿਆ ਹੋਇਆ ਹੈ ਅਤੇ ਇਸ ਦੀ ਸਹੀ ਜਗ੍ਹਾ ਇੱਕ ਰਾਜ਼ ਕਿਉਂ ਰੱਖਿਆ ਗਿਆ ਹੈ? ਦੁਨੀਆ ਦਾ ਸਭ ਤੋਂ ਮਸ਼ਹੂਰ ਪੁਰਾਣਾ ਦਰੱਖਤ ਹੈ ਮੈਥੂਸਲਾਹ। ਇਹ ਇੱਕ ਗ੍ਰੇਟ ਬੇਸਿਨ ਬ੍ਰਿਸਲਕੋਨ ਪਾਈਨ ਹੈ ਅਤੇ ਇਹ ਪੂਰਬੀ ਕੈਲੀਫੋਰਨੀਆ ਦੇ White Mountains ਵਿੱਚ ਲਗਭਗ 10,000 ਫੁੱਟ ਦੀ ਉਚਾਈ ਤੇ ਸਥਿਤ ਹੈ। ਇਸ ਦਾ ਨਾਮ ਬਾਈਬਲ ਦੇ ਇੱਕ ਪਾਤਰ ਮੈਥੂਸਲਾਹ ਦੇ ਨਾਮ ਤੇ ਰੱਖਿਆ ਗਿਆ ਹੈ, ਜੋ ਕਿ ਸਭ ਤੋਂ ਲੰਬੀ ਉਮਰ ਜਿਉਣ ਵਾਲਾ ਵਿਅਕਤੀ ਮੰਨਿਆ ਜਾਂਦਾ ਹੈ। ਇਸ ਦਰੱਖਤ ਦੀ ਉਮਰ ਲਗਭਗ 4853 ਸਾਲ ਹੈ। ਇਸ ਦਾ ਮਤਲਬ ਇਹ ਹੈ ਕਿ ਇਹ ਉਦੋਂ ਪੁੰਗਰਿਆ ਸੀ ਜਦੋਂ ਮਿਸਰ ਵਿੱਚ ਗੀਜ਼ਾ ਦੇ ਮਹਾਨ ਪਿਰਾਮਿਡ ਦਾ ਨਿਰਮਾਣ ਹੋ ਰਿਹਾ ਸੀ। ਇਸ ਨੇ ਪੂਰੀ ਮਨੁੱਖੀ ਲਿਖਤ ਇਤਿਹਾਸ ਨੂੰ ਆਪਣੀਆਂ ਅੱਖਾਂ ਸਾਹਮਣੇ ਵਾਪਰਦੇ ਦੇਖਿਆ ਹੈ, ਪਰ ਜੇਕਰ ਤੁਸੀਂ ਇਸ ਨੂੰ ਦੇਖਣ ਦੀ ਉਮੀਦ ਕਰ ਰਹੇ ਹੋ ਤਾਂ ਤੁਹਾਨੂੰ ਨਿਰਾਸ਼ਾ ਹੋਵੇਗੀ। ਇਸ ਦੀ ਸਹੀ ਸਥਿਤੀ ਨੂੰ US forest service ਦੁਆਰਾ ਇੱਕ ਸਖਤ ਰਾਜ਼ ਵਜੋਂ ਰੱਖਿਆ ਗਿਆ ਹੈ। ਇਸ ਦਾ ਕਾਰਨ ਇਹ ਹੈ ਕਿ ਪੁਰਾਣੇ ਹੋਰ ਦਰੱਖਤ ਨਾਲ ਹੋਈ ਇੱਕ ਦੁਖਦਾਈ ਘਟਨਾ ਹੈ, ਜਿਸ ਬਾਰੇ ਅਸੀਂ ਗੱਲ ਕਰਾਂਗੇ। ਅਧਿਕਾਰੀ ਡਰਦੇ ਹਨ ਕਿ ਜੇਕਰ ਲੋਕਾਂ ਨੂੰ ਇਸ ਦੀ ਸਹੀ ਜਗ੍ਹਾ ਦਾ ਪਤਾ ਲੱਗ ਗਿਆ ਤਾਂ ਬਹੁਤ ਸਾਰੇ ਸੈਲਾਨੀ ਉੱਥੇ ਜਾਣਗੇ, ਜਿਸ ਨਾਲ ਦਰੱਖਤ ਦੇ ਆਲੇ ਦੁਆਲੇ ਦੀ ਨਾਜ਼ੁਕ ਈਕੋਸਿਸਟਮ ਨੂੰ ਨੁਕਸਾਨ ਪਹੁੰਚ ਸਕਦਾ ਹੈ। ਲੋਕ ਇਸ ਤੋਂ ਯਾਦਗਾਰੀ ਚਿੰਨ੍ਹ ਵਜੋਂ ਟੁਕੜੇ ਤੋੜਨ ਦੀ ਕੋਸ਼ਿਸ਼ ਕਰ ਸਕਦੇ ਹਨ ਜਾਂ ਅਣਜਾਣੇ ਵਿੱਚ ਇਸ ਦੀਆਂ ਜੜ੍ਹਾਂ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਇਸ ਲਈ ਮੈਥੂਸਲਾਹ ਅੱਜ ਵੀ ਪ੍ਰਾਚੀਨ ਬ੍ਰਿਸਲਕੋਨ ਪਾਈਨ ਜੰਗਲ ਵਿੱਚ ਆਪਣੇ ਹੋਰ ਸਾਥੀਆਂ ਦੇ ਵਿਚਕਾਰ ਗੁੰਮਨਾਮੀ ਵਿੱਚ ਖੜ੍ਹਾ ਹੈ। ਸਿਰਫ ਕੁਝ ਵਿਗਿਆਨੀ ਹੀ ਉਸ ਨੂੰ ਪਛਾਣ ਸਕਦੇ ਹਨ। ਉਸ ਦੀ ਦਿੱਖ ਕਿਸੇ ਉੱਚੇ ਹਰੇ ਭਰੇ ਦਰੱਖਤ ਵਰਗੀ ਨਹੀਂ ਹੈ। ਇਹ ਇੱਕ ਗੰਢਦਾਰ, ਟੇਢਾ-ਮੇਢਾ ਤੇ ਜ਼ਿਆਦਾਤਰ ਮਰਿਆ ਹੋਇਆ ਦਿਖਾਈ ਦੇਣ ਵਾਲਾ ਦਰੱਖਤ ਹੈ, ਜੋ ਹਜ਼ਾਰਾਂ ਸਾਲਾਂ ਦੀਆਂ ਹਵਾਵਾਂ ਅਤੇ ਤੂਫਾਨਾਂ ਦਾ ਸਬੂਤ ਦਿੰਦਾ ਹੈ। ਇਹ ਦਰੱਖਤ ਇੰਨੇ ਕਠੋਰ ਅਤੇ ਉਜਾੜ ਵਾਤਾਵਰਣ ਵਿੱਚ ਹਜ਼ਾਰਾਂ ਸਾਲਾਂ ਤੱਕ ਕਿਵੇਂ ਜਿਉਂਦੇ ਰਹਿੰਦੇ ਹਨ? ਇੱਥੇ ਜ਼ਿਆਦਾਤਰ ਪੌਦੇ ਕੁਝ ਹਫ਼ਤੇ ਵੀ ਨਹੀਂ ਕੱਢ ਸਕਦੇ।
ਇਸ ਦਾ ਜਵਾਬ ਇੱਕ ਦਿਲਚਸਪ ਵਿਰੋਧਾਭਾਸ ਵਿੱਚ ਹੈ। ਇਹ ਦਰੱਖਤ ਇੰਨੇ ਲੰਬੇ ਸਮੇਂ ਤੱਕ ਇਸ ਲਈ ਜਿਉਂਦੇ ਹਨ ਕਿਉਂਕਿ ਉਹ ਇੱਕ ਬਹੁਤ ਹੀ ਮੁਸ਼ਕਲ ਜਗ੍ਹਾ 'ਤੇ ਰਹਿੰਦੇ ਹਨ। ਕੈਲੀਫੋਰਨੀਆ ਦੇ ਵਾਈਟ ਮਾਊਂਟੇਨਸ, ਜਿੱਥੇ ਇਹ ਪਾਏ ਜਾਂਦੇ ਹਨ, ਇੱਕ ਬਹੁਤ ਹੀ ਕਠੋਰ ਵਾਤਾਵਰਣ ਹੈ। ਇੱਥੇ ਉਚਾਈ ਬਹੁਤ ਜ਼ਿਆਦਾ ਹੈ, ਹਵਾ ਸੁੱਕੀ ਹੈ, ਮਿੱਟੀ ਪੌਸ਼ਟਿਕ ਤੱਤਾਂ ਤੋਂ ਰਹਿਤ ਹੈ ਅਤੇ ਸਰਦੀਆਂ ਬਹੁਤ ਲੰਬੀਆਂ ਅਤੇ ਠੰਡੀਆਂ ਹੁੰਦੀਆਂ ਹਨ। ਇਹਨਾਂ ਹਾਲਾਤਾਂ ਕਾਰਨ ਬ੍ਰਿਸਲਕੋਨ ਪਾਈਨ ਬਹੁਤ ਹੀ ਹੌਲੀ ਗਤੀ ਨਾਲ ਵਧਦੇ ਹਨ। ਇੱਕ ਸਾਲ ਵਿੱਚ ਉਹਨਾਂ ਦੇ ਤਣੇ ਦੀ ਮੋਟਾਈ 1 ਇੰਚ ਦੇ 100ਵੇਂ ਹਿੱਸੇ ਤੋਂ ਵੀ ਘੱਟ ਵੱਧਦੀ ਹੈ। ਇਸ ਹੌਲੀ ਵਾਧੇ ਕਾਰਨ ਉਹਨਾਂ ਦੀ ਲੱਕੜ ਬਹੁਤ ਹੀ ਸੰਘਣੀ, ਸਖਤ ਅਤੇ ਰੇਜ਼ਿਨ ਯਾਨੀ ਇੱਕ ਚਿਪਚਿਪੇ ਦਰੱਖਤ ਪਦਾਰਥ ਨਾਲ ਭਰਪੂਰ ਹੁੰਦੀ ਹੈ। ਇਹ ਸੰਘਣੀ ਅਤੇ ਰੇਜ਼ਿਨ ਵਾਲੀ ਲੱਕੜ ਉਹਨਾਂ ਨੂੰ ਕਈ ਖਤਰਿਆਂ ਤੋਂ ਬਚਾਉਂਦੀ ਹੈ। ਇਹ ਸੜਨ, ਫੰਗੀ ਅਤੇ ਦੀਮਕ ਵਰਗੇ ਕੀੜਿਆਂ ਦੇ ਹਮਲੇ ਪ੍ਰਤੀ ਬਹੁਤ ਜ਼ਿਆਦਾ ਰੋਧਕ ਹੁੰਦੀ ਹੈ। ਉਹਨਾਂ ਕੋਲ ਇੱਕ ਹੋਰ ਵਿਲੱਖਣ ਬਚਾਅ ਤਕਨੀਕ ਹੈ, ਜਿਸ ਨੂੰ ਸਟ੍ਰਿਪ ਬਾਰਕਿੰਗ ਕਿਹਾ ਜਾਂਦਾ ਹੈ। ਜਦੋਂ ਦਰੱਖਤ ਦਾ ਕੋਈ ਹਿੱਸਾ ਸੱਟ, ਬਿਜਲੀ ਜਾਂ ਬੁਢਾਪੇ ਕਾਰਨ ਮਰ ਜਾਂਦਾ ਹੈ, ਤਾਂ ਪੂਰਾ ਦਰੱਖਤ ਨਹੀਂ ਮਰਦਾ। ਉਹ ਉਸ ਮਰੇ ਹੋਏ ਹਿੱਸੇ ਦੀ ਛਾਲ ਨੂੰ ਉਤਾਰ ਦਿੰਦਾ ਹੈ ਅਤੇ ਸਿਰਫ ਇੱਕ ਪਤਲੀ ਜੀਵਤ ਪੱਟੀ ਰਾਹੀਂ ਬਾਕੀ ਬਚੀਆਂ ਹੋਈਆਂ ਹਰੀਆਂ ਟਾਹਣੀਆਂ ਨੂੰ ਪੋਸ਼ਣ ਦਿੰਦਾ ਰਹਿੰਦਾ ਹੈ। ਇਸੇ ਕਰਕੇ ਬਹੁਤ ਸਾਰੇ ਦਰੱਖਤ, ਪੁਰਾਣੇ ਬ੍ਰਿਸਲਕੋਨ ਪਾਈਨ 90% ਤੋਂ ਵੱਧ ਮਰੇ ਹੋਏ ਦਿਖਾਈ ਦਿੰਦੇ ਹਨ, ਪਰ ਉਹਨਾਂ ਦਾ ਇੱਕ ਛੋਟਾ ਜਿਹਾ ਹਿੱਸਾ ਅਜੇ ਵੀ ਜ਼ਿੰਦਾ ਹੁੰਦਾ ਹੈ। ਇਹ ਮਰਨ ਦੀ ਬਜਾਏ ਪਿੱਛੇ ਹਟਣ ਦੀ ਇੱਕ ਸ਼ਾਨਦਾਰ ਰਣਨੀਤੀ ਹੈ। ਇਸ ਤੋਂ ਇਲਾਵਾ ਉਹਨਾਂ ਦੇ ਕਠੋਰ ਵਾਤਾਵਰਣ ਵਿੱਚ ਦੂਜੇ ਪੌਦਿਆਂ ਦਾ ਮੁਕਾਬਲਾ ਬਹੁਤ ਘੱਟ ਹੁੰਦਾ ਹੈ ਅਤੇ ਜੰਗਲ ਦੀ ਅੱਗ ਦਾ ਖਤਰਾ ਵੀ ਘੱਟ ਹੁੰਦਾ ਹੈ, ਕਿਉਂਕਿ ਦਰੱਖਤ ਇੱਕ ਦੂਜੇ ਤੋਂ ਬਹੁਤ ਦੂਰ-ਦੂਰ ਹੁੰਦੇ ਹਨ। ਪ੍ਰੋਮੀਥੀਅਸ ਨਾਂ ਦੇ ਇੱਕ ਹੋਰ ਵੀ ਪੁਰਾਣੇ ਦਰੱਖਤ ਦੀ ਦੁਖਦਾਈ ਕਹਾਣੀ ਕੀ ਹੈ, ਜਿਸ ਨੂੰ ਇੱਕ ਖੋਜਕਰਤਾ ਨੇ ਆਪਣੀ ਖੋਜ ਲਈ ਗਲਤੀ ਨਾਲ ਕੱਟ ਦਿੱਤਾ ਸੀ? ਮੈਥੂਸਲਾਹ ਦੀ ਸਥਿਤੀ ਇੱਕ ਗੁਪਤ ਰੱਖਣ ਦਾ ਮੁੱਖ ਕਾਰਨ ਇੱਕ ਹੋਰ ਦਰੱਖਤ, ਜਿਸ ਨੂੰ ਪ੍ਰੋਮੀਥੀਅਸ ਕਿਹਾ ਜਾਂਦਾ ਹੈ, ਦੀ ਇੱਕ ਤਰਾਸਦੀ ਹੈ। 1964 ਵਿੱਚ ਡੋਨਾਲਡ ਆਰ. ਕਰੀ ਨਾਂ ਦੇ ਇੱਕ ਭੂਗੋਲ ਦਾ ਗ੍ਰੈਜੂਏਟ ਵਿਦਿਆਰਥੀ ਨੇਵਾਡਾ ਦੀ ਵੀਲਰ ਪੀਕ ਖੇਤਰ ਵਿੱਚ ਬ੍ਰਿਸਲਕੋਨ ਪਾਈਨਜ਼ 'ਤੇ ਖੋਜ ਕਰ ਰਿਹਾ ਸੀ। ਉਹ ਪਿਛਲੇ ਬਰਫ਼ ਯੁੱਗ ਦੇ ਜਲਵਾਯੂ ਦਾ ਅਧਿਐਨ ਕਰਨ ਲਈ ਦਰੱਖਤਾਂ ਦੇ ਰਿੰਗਾਂ ਦੀ ਡੇਟਿੰਗ ਕਰ ਰਿਹਾ ਸੀ। ਉਸਨੇ ਇੱਕ ਬਹੁਤ ਹੀ ਪੁਰਾਣਾ ਦਿਖਾਈ ਦੇਣ ਵਾਲਾ ਦਰੱਖਤ ਦੇਖਿਆ, ਜਿਸ ਦਾ ਕੋਡਨੇਮ ਸੀ WPN 114, ਜਿਸ ਨੂੰ ਉਸਨੇ ਬਾਅਦ ਵਿੱਚ ਯੂਨਾਨੀ ਦੇਵਤਾ ਪ੍ਰੋਮੀਥੀਅਸ ਦਾ ਨਾਮ ਦਿੱਤਾ। ਉਸਨੇ ਦਰੱਖਤ ਦੀ ਉਮਰ ਦਾ ਪਤਾ ਲਗਾਉਣ ਲਈ ਉਸ ਵਿੱਚੋਂ ਇੱਕ ਕੋਰ ਸੈਂਪਲ ਯਾਨੀ ਇੱਕ ਪਤਲਾ ਨਮੂਨਾ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਕੋਰਿੰਗ ਟੂਲ ਦਰੱਖਤ ਦੀ ਸੰਘਣੀ ਲੱਕੜ ਵਿੱਚ ਫਸ ਕੇ ਟੁੱਟ ਗਿਆ। ਆਪਣੀ ਖੋਜ ਨੂੰ ਪੂਰਾ ਕਰਨ ਲਈ ਉਤਸੁਕ ਕਰੀ ਨੇ ਇੱਕ ਅਜਿਹਾ ਫੈਸਲਾ ਲਿਆ ਜਿਸ 'ਤੇ ਉਹ ਸਾਰੀ ਉਮਰ ਪਛਤਾਇਆ। ਉਸਨੇ US forest service ਤੋਂ ਪੂਰੇ ਦਰੱਖਤ ਨੂੰ ਕੱਟਣ ਦੀ ਇਜਾਜ਼ਤ ਮੰਗੀ, ਜੋ ਉਹ ਇਸ ਦਾ ਇੱਕ ਪੂਰਾ ਕ੍ਰਾਸ ਸੈਕਸ਼ਨ ਲੈ ਸਕੇ ਅਤੇ ਰਿੰਗਾਂ ਨੂੰ ਆਸਾਨੀ ਨਾਲ ਗਿਣ ਸਕੇ। ਹੈਰਾਨੀ ਦੀ ਗੱਲ ਇਹ ਹੈ ਕਿ ਫੋਰੈਸਟ ਸਰਵਿਸ ਨੇ ਉਸ ਨੂੰ ਇਜਾਜ਼ਤ ਵੀ ਦੇ ਦਿੱਤੀ, ਕਿਉਂਕਿ ਉਸ ਸਮੇਂ ਇਹਨਾਂ ਦਰੱਖਤਾਂ ਦੀ ਮਹੱਤਤਾ ਬਾਰੇ ਜ਼ਿਆਦਾ ਜਾਗਰੂਕਤਾ ਨਹੀਂ ਸੀ।
6 ਅਗਸਤ 1964 ਨੂੰ ਪ੍ਰੋਮੀਥੀਅਸ ਨੂੰ ਕੱਟ ਦਿੱਤਾ ਗਿਆ। ਜਦੋਂ ਕਰੀ ਨੇ ਆਪਣੀ ਲੈਬ ਵਿੱਚ ਇਸ ਦੇ ਰਿੰਗਾਂ ਨੂੰ ਗਿਣਨਾ ਸ਼ੁਰੂ ਕੀਤਾ ਤਾਂ ਉਸ ਦੇ ਹੋਸ਼ ਉੱਡ ਗਏ। ਉਸ ਨੇ 4862 ਰਿੰਗ ਗਿਣੇ ਅਤੇ ਦਰੱਖਤ ਦੇ ਅੰਦਰੂਨੀ ਹਿੱਸੇ ਦੇ ਖਰਾਬ ਹੋਣ ਕਾਰਨ ਉਸ ਨੇ ਅਨੁਮਾਨ ਲਗਾਇਆ ਕਿ ਦਰੱਖਤ ਦੀ ਅਸਲ ਉਮਰ ਲਗਭਗ 4900 ਸਾਲ ਸੀ। ਉਸ ਨੂੰ ਅਹਿਸਾਸ ਹੋਇਆ ਕਿ ਉਸ ਨੇ ਹੁਣੇ-ਹੁਣੇ ਧਰਤੀ 'ਤੇ ਮੌਜੂਦ ਸਭ ਤੋਂ ਪੁਰਾਣੇ ਜੀਵਤ ਜੀਵ ਨੂੰ ਮਾਰ ਦਿੱਤਾ ਸੀ, ਜੋ ਕਿ ਮੈਥੂਸਲਾਹ ਤੋਂ ਵੀ ਪੁਰਾਣਾ ਸੀ। ਇਸ ਘਟਨਾ ਨੇ ਪੂਰੇ ਦੇਸ਼ ਵਿੱਚ ਇੱਕ ਵੱਡਾ ਵਿਵਾਦ ਖੜ੍ਹਾ ਕਰ ਦਿੱਤਾ ਅਤੇ ਸੰਭਾਲ ਲਹਿਰ ਨੂੰ ਬਹੁਤ ਜ਼ਿਆਦਾ ਮਜ਼ਬੂਤ ਕਰ ਦਿੱਤਾ। ਇਸੇ ਘਟਨਾ ਤੋਂ ਬਾਅਦ ਵੀਲਰ ਪੀਕ ਖੇਤਰ ਨੂੰ ਸੁਰੱਖਿਅਤ ਕਰਨ ਲਈ ਗ੍ਰੇਟ ਬੇਸਿਨ ਨੈਸ਼ਨਲ ਪਾਰਕ ਬਣਾਇਆ ਗਿਆ। ਪ੍ਰੋਮੀਥੀਅਸ ਦੀ ਦੁਖਦਾਈ ਕਹਾਣੀ ਤੋਂ ਬਾਅਦ ਦਹਾਕਿਆਂ ਤੱਕ ਮੈਥੂਸਲਾਹ ਨੂੰ ਹੀ ਅਧਿਕਾਰਤ ਤੌਰ 'ਤੇ ਦੁਨੀਆ ਦਾ ਸਭ ਤੋਂ ਪੁਰਾਣਾ ਦਰੱਖਤ ਮੰਨਿਆ ਜਾਂਦਾ ਰਿਹਾ। ਵਿਗਿਆਨੀ ਅਤੇ ਕੁਦਰਤ ਪ੍ਰੇਮੀ ਉਸ ਦੀ ਲੰਬੀ ਉਮਰ 'ਤੇ ਹੈਰਾਨ ਹੁੰਦੇ ਰਹੇ, ਪਰ ਕਹਾਣੀ ਇੱਥੇ ਖਤਮ ਨਹੀਂ ਹੋਈ। ਕੁਦਰਤ ਦੇ ਖਜ਼ਾਨੇ ਵਿੱਚ ਅਜੇ ਹੋਰ ਵੀ ਰਾਜ਼ ਛੁਪੇ ਹੋਏ ਸਨ। 2012 ਵਿੱਚ ਇੱਕ ਹੋਰ ਬ੍ਰਿਸਲਕੋਨ ਪਾਈਨ ਦੀ ਖੋਜ ਹੋਈ, ਜਿਸ ਨੇ ਮੈਥੂਸਲਾਹ ਦਾ ਰਿਕਾਰਡ ਵੀ ਤੋੜ ਦਿੱਤਾ। ਇਹ ਖੋਜ ਵੀ ਕੈਲੀਫੋਰਨੀਆ ਦੇ ਉਸੇ ਵਾਈਟ ਮਾਊਂਟੇਨਸ ਖੇਤਰ ਵਿੱਚ ਹੋਈ। ਇੱਕ ਖੋਜਕਰਤਾ ਟੌਮ ਹਾਰਲਨ, ਜੋ ਕਿ ਐਰੀਜ਼ੋਨਾ ਯੂਨੀਵਰਸਿਟੀ ਦੀ ਟਰੀ ਰਿੰਗ ਰਿਸਰਚ ਲੈਬੋਰੇਟਰੀ ਵਿੱਚ ਕੰਮ ਕਰਦੇ ਸਨ, ਨੇ ਇੱਕ ਦਰੱਖਤ ਤੋਂ ਇੱਕ ਕੋਰ ਸੈਂਪਲ ਲਿਆ ਸੀ। ਕਈ ਸਾਲਾਂ ਬਾਅਦ ਜਦੋਂ ਉਸਨੇ ਇਸ ਸੈਂਪਲ ਦਾ ਵਿਸ਼ਲੇਸ਼ਣ ਕੀਤਾ ਤਾਂ ਉਸਨੇ ਪਾਇਆ ਕਿ ਇਹ ਦਰੱਖਤ ਮੈਥੂਸਲਾਹ ਤੋਂ ਵੀ ਪੁਰਾਣਾ ਸੀ। ਉਸ ਦੀ ਗਣਨਾ ਅਨੁਸਾਰ 2012 ਵਿੱਚ ਉਸ ਦਰੱਖਤ ਦੀ ਉਮਰ 5060 ਸਾਲ ਸੀ। ਇਸ ਦਾ ਮਤਲਬ ਹੈ ਕਿ ਇਹ ਦਰੱਖਤ ਲਗਭਗ 3050 ਈਸਾ ਪੂਰਵ ਵਿੱਚ ਪੁੰਗਰਿਆ ਸੀ। ਇਹ ਉਹ ਸਮਾਂ ਸੀ ਜਦੋਂ ਮਨੁੱਖ ਪੱਥਰ ਯੁੱਗ ਤੋਂ ਕਾਂਸੀ ਯੁੱਗ ਵਿੱਚ ਦਾਖਲ ਹੋ ਰਿਹਾ ਸੀ। ਬਦਕਿਸਮਤੀ ਨਾਲ ਟੌਮ ਹਾਰਲਨ ਆਪਣੀ ਇਸ ਖੋਜ ਨੂੰ ਅਧਿਕਾਰਤ ਤੌਰ 'ਤੇ ਪ੍ਰਕਾਸ਼ਿਤ ਕਰਨ ਤੋਂ ਪਹਿਲਾਂ ਹੀ ਗੁਜ਼ਰ ਗਏ, ਪਰ ਉਹਨਾਂ ਦੇ ਸਹਿਯੋਗੀਆਂ ਨੇ ਉਹਨਾਂ ਦੇ ਕੰਮ ਦੀ ਪੁਸ਼ਟੀ ਕੀਤੀ ਹੈ। ਮੈਥੂਸਲਾਹ ਵਾਂਗ ਇਸ ਨਵੇਂ ਬੇਨਾਮ ਚੈਂਪੀਅਨ ਦੀ ਸਹੀ ਸਥਿਤੀ ਨੂੰ ਵੀ ਇੱਕ ਸਖਤ ਰਾਜ਼ ਵਜੋਂ ਰੱਖਿਆ ਗਿਆ ਹੈ, ਤਾਂ ਜੋ ਇਸ ਨੂੰ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਤੋਂ ਬਚਾਇਆ ਜਾ ਸਕੇ। ਇਹ ਖੋਜ ਸਾਨੂੰ ਦੱਸਦੀ ਹੈ ਕਿ ਵਿਗਿਆਨ ਅਤੇ ਖੋਜ ਇੱਕ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ। ਹੋ ਸਕਦਾ ਹੈ ਕਿ ਉਸੇ ਜੰਗਲ ਵਿੱਚ ਕਈ ਹੋਰ ਦਰੱਖਤ ਹੋਵੇ ਜੋ ਇਸ ਤੋਂ ਵੀ ਪੁਰਾਣਾ ਹੋਵੇ ਅਤੇ ਉਹ ਚੁੱਪਚਾਪ ਆਪਣੀ ਖੋਜ ਦੀ ਉਡੀਕ ਕਰ ਰਿਹਾ ਹੋਵੇ। ਇਹ ਪ੍ਰਾਚੀਨ ਦਰੱਖਤ ਸਾਨੂੰ ਧਰਤੀ ਦੇ ਜਲਵਾਯੂ ਦੇ ਹਜ਼ਾਰਾਂ ਸਾਲ ਪੁਰਾਣੇ ਰਾਜ਼ ਕਿਵੇਂ ਦੱਸਦੇ ਹਨ? ਇਹ ਦਰੱਖਤ ਸਿਰਫ ਆਪਣੀ ਉਮਰ ਕਾਰਨ ਹੀ ਖਾਸ ਨਹੀਂ ਹਨ, ਉਹ ਇਤਿਹਾਸ ਦੇ ਜੀਵਤ ਪੁਰਾਲੇਖ ਵੀ ਹਨ। ਉਹਨਾਂ ਦੇ ਤਣੇ ਦੇ ਅੰਦਰ ਧਰਤੀ ਦੇ ਅਤੀਤ ਦੇ ਰਾਜ਼ ਛੁਪੇ ਹੋਏ ਹਨ ਅਤੇ ਇਹਨਾਂ ਰਾਜ਼ਾਂ ਨੂੰ ਪੜ੍ਹਨ ਦੇ ਵਿਗਿਆਨ ਨੂੰ ਡੈਂਡਰੋਕ੍ਰੋਨੋਲੋਜੀ ਕਿਹਾ ਜਾਂਦਾ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਇੱਕ ਦਰੱਖਤ ਹਰ ਸਾਲ ਆਪਣੇ ਤਣੇ ਵਿੱਚ ਇੱਕ ਨਵਾਂ ਛੱਲਾ ਜੋੜਦਾ ਹੈ, ਪਰ ਇਹ ਛੱਲੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਉਹਨਾਂ ਦੀ ਮੋਟਾਈ ਉਸ ਸਾਲ ਦੇ ਮੌਸਮ 'ਤੇ ਨਿਰਭਰ ਕਰਦੀ ਹੈ। ਜੇਕਰ ਕਿਸੇ ਸਾਲ ਮੌਸਮ ਚੰਗਾ ਹੋਵੇ, ਯਾਨੀ ਕਾਫੀ ਬਾਰਿਸ਼ ਅਤੇ ਗਰਮੀ ਹੋਵੇ, ਤਾਂ ਦਰੱਖਤ ਤੇਜ਼ੀ ਨਾਲ ਵਧਦਾ ਹੈ ਅਤੇ ਇੱਕ ਚੌੜਾ ਛੱਲਾ ਬਣਾਉਂਦਾ ਹੈ। ਜੇਕਰ ਸਾਲ ਖਰਾਬ ਹੋਵੇ, ਜਿਵੇਂ ਕਿ ਸੋਕਾ ਜਾਂ ਬਹੁਤ ਜ਼ਿਆਦਾ ਠੰਡ, ਤਾਂ ਦਰੱਖਤ ਬਹੁਤ ਹੌਲੀ ਵਧਦਾ ਹੈ ਅਤੇ ਇੱਕ ਬਹੁਤ ਹੀ ਤੰਗ ਛੱਲਾ ਬਣਾਉਂਦਾ ਹੈ। ਵਿਗਿਆਨੀ ਇੱਕ ਵਿਸ਼ੇਸ਼ ਕੋਰਿੰਗ ਟੂਲ ਦੀ ਵਰਤੋਂ ਕਰਕੇ ਦਰੱਖਤ ਨੂੰ ਨੁਕਸਾਨ ਪਹੁੰਚਾਏ ਬਿਨਾਂ ਉਸਦੇ ਤਣੇ ਵਿੱਚ ਇੱਕ ਪੈਨਸਲ ਜਿੰਨਾ ਪਤਲਾ ਕੋਰ ਸੈਂਪਲ ਕੱਢ ਸਕਦੇ ਹਨ।
ਇਸ ਸੈਂਪਲ 'ਤੇ ਉਹ ਹਜ਼ਾਰਾਂ ਸਾਲਾਂ ਦੇ ਛੱਲਿਆਂ ਦੇ ਪੈਟਰਨ ਨੂੰ ਦੇਖ ਸਕਦੇ ਹਨ। ਇੱਕੋ ਖੇਤਰ ਦੇ ਕਈ ਪੁਰਾਣੇ ਦਰੱਖਤਾਂ ਦੇ ਪੈਟਰਨ ਨੂੰ ਮਿਲਾ ਕੇ ਉਹ ਇੱਕ ਨਿਰੰਤਰ ਟਾਈਮਲਾਈਨ ਬਣਾ ਸਕਦੇ ਹਨ, ਜੋ 10,000 ਸਾਲਾਂ ਤੋਂ ਵੀ ਪਿੱਛੇ ਜਾ ਸਕਦੀ ਹੈ। ਇਹ ਟਾਈਮਲਾਈਨ ਸਾਨੂੰ ਬਹੁਤ ਕੀਮਤੀ ਜਾਣਕਾਰੀ ਦਿੰਦੀ ਹੈ। ਅਸੀਂ ਪਤਾ ਲਗਾ ਸਕਦੇ ਹਾਂ ਕਿ ਅਤੀਤ ਵਿੱਚ ਕਦੋਂ ਵੱਡੇ ਸੋਕੇ ਪਏ ਸਨ, ਕਦੋਂ ਮੌਸਮ ਗਰਮ ਜਾਂ ਠੰਡਾ ਸੀ। ਅਸੀਂ ਜਵਾਲਾਮੁਖੀ ਵਿਸਫੋਟਾਂ ਦੇ ਪ੍ਰਭਾਵਾਂ ਨੂੰ ਵੀ ਦੇਖ ਸਕਦੇ ਹਾਂ, ਕਿਉਂਕਿ ਇੱਕ ਵੱਡਾ ਵਿਸਫੋਟ ਵਾਯੂਮੰਡਲ ਵਿੱਚ ਸੁਆਹ ਫੈਲਾ ਕੇ ਕੁਝ ਸਾਲਾਂ ਲਈ ਧਰਤੀ ਨੂੰ ਠੰਡਾ ਕਰ ਸਕਦਾ ਹੈ, ਜਿਸ ਨਾਲ ਦਰੱਖਤਾਂ ਦੇ ਛੱਲੇ ਤੰਗ ਹੋ ਜਾਂਦੇ ਹਨ। ਇਸ ਤਰ੍ਹਾਂ ਇਹ ਬ੍ਰਿਸਲਕੋਨ ਪਾਈਨ ਸਿਰਫ ਦਰੱਖਤ ਨਹੀਂ ਹਨ, ਬਲਕਿ ਇਹ ਜਲਵਾਯੂ ਦੇ ਇਤਿਹਾਸਕਾਰ ਹਨ ਜੋ ਸਾਨੂੰ ਸਾਡੇ ਗ੍ਰਹਿ ਦੇ ਅਤੀਤ ਨੂੰ ਸਮਝਣ ਵਿੱਚ ਮਦਦ ਕਰਦੇ ਹਨ। ਕੀ ਮੈਥੂਸਲਾਹ ਸੱਚਮੁੱਚ ਦੁਨੀਆ ਦਾ ਸਭ ਤੋਂ ਪੁਰਾਣਾ ਜੀਵਤ ਜੀਵ ਹੈ, ਜਿਵੇਂ ਕਿ ਕਿਹਾ ਜਾਂਦਾ ਹੈ, ਜਾਂ ਇਸ ਤੋਂ ਵੀ ਪੁਰਾਣਾ ਜੀਵ ਮੌਜੂਦ ਹੈ? Methuselah is the oldest living organism recorded in the world. ਇਹ ਲਾਈਨ ਤਕਨੀਕੀ ਤੌਰ 'ਤੇ ਸਹੀ ਹੈ, ਜੇਕਰ ਅਸੀਂ ਇੱਕ ਇਕੱਲੇ ਜੀਵ ਦੀ ਗੱਲ ਕਰ ਰਹੇ ਹਾਂ। ਬ੍ਰਿਸਲਕੋਨ ਪਾਈਨ ਦੁਨੀਆ ਦੇ ਸਭ ਤੋਂ ਪੁਰਾਣੇ ਗੈਰ-ਕਲੋਨਲ ਜੀਵ ਹਨ, ਯਾਨੀ ਉਹ ਇੱਕੋ ਬੀਜ ਤੋਂ ਪੈਦਾ ਹੋਏ ਹਨ। ਪਰ ਜੇਕਰ ਅਸੀਂ ਜੀਵ ਦੀ ਪਰਿਭਾਸ਼ਾ ਨੂੰ ਥੋੜ੍ਹਾ ਹੋਰ ਵਿਸ਼ਾਲ ਕਰੀਏ, ਤਾਂ ਧਰਤੀ 'ਤੇ ਕੁਝ ਅਜਿਹੀਆਂ ਚੀਜ਼ਾਂ ਹਨ ਜੋ ਮੈਥੂਸਲਾਹ ਨੂੰ ਇੱਕ ਬੱਚੇ ਵਰਗਾ ਬਣਾ ਦਿੰਦੀਆਂ ਹਨ। ਇੱਥੇ ਅਸੀਂ ਗੱਲ ਕਰ ਰਹੇ ਹਾਂ ਕਲੋਨਲ ਕਲੋਨੀਆਂ ਦੀ। ਇਹ ਜੀਵਾਂ ਦੇ ਅਜਿਹੇ ਸਮੂਹ ਹੁੰਦੇ ਹਨ ਜੋ ਉੱਪਰੋਂ ਤਾਂ ਵੱਖ-ਵੱਖ ਦਿਖਾਈ ਦਿੰਦੇ ਹਨ, ਪਰ ਉਹ ਜੈਨੇਟਿਕ ਤੌਰ 'ਤੇ ਇੱਕੋ ਜਿਹੇ ਹੁੰਦੇ ਹਨ ਅਤੇ ਇੱਕ ਸਾਂਝੇ ਜੜ੍ਹ ਪ੍ਰਣਾਲੀ ਦੁਆਰਾ ਆਪਸ ਵਿੱਚ ਜੁੜੇ ਹੋਏ ਹੁੰਦੇ ਹਨ। ਇਸ ਦਾ ਸਭ ਤੋਂ ਵਧੀਆ ਉਦਾਹਰਣ ਹੈ ਪੈਂਡੋ। ਪੈਂਡੋ, ਜਿਸ ਦਾ ਲਾਤੀਨੀ ਵਿੱਚ ਅਰਥ ਹੈ ਮੈਂ ਫੈਲਦਾ ਹਾਂ, ਅਮਰੀਕਾ ਦੇ ਯੂਟਾ ਰਾਜ ਵਿੱਚ ਸਥਿਤ ਇੱਕ ਕਵੇਕਿੰਗ ਐਸਪਨ ਦਰੱਖਤਾਂ ਦਾ ਇੱਕ ਪੂਰਾ ਜੰਗਲ ਹੈ। ਬਾਹਰੋਂ ਦੇਖਣ 'ਤੇ ਇਹ ਲਗਭਗ 47,000 ਵੱਖ-ਵੱਖ ਦਰੱਖਤਾਂ ਦਾ ਇੱਕ ਜੰਗਲ ਲੱਗਦਾ ਹੈ, ਪਰ ਅਸਲ ਵਿੱਚ ਇਹ ਸਾਰੇ ਦਰੱਖਤ ਜੈਨੇਟਿਕ ਤੌਰ 'ਤੇ ਇੱਕੋ ਹਨ। ਉਹ ਸਾਰੇ ਇੱਕੋ ਨਰ ਜੀਵ ਦੇ ਕਲੋਨ ਹਨ ਜੋ ਇੱਕ ਵਿਸ਼ਾਲ ਆਪਸ ਵਿੱਚ ਜੁੜੇ ਹੋਏ ਭੂਮੀਗਤ ਜੜ੍ਹ ਪ੍ਰਣਾਲੀ ਤੋਂ ਪੈਦਾ ਹੋਏ ਹਨ। ਵਿਗਿਆਨੀਆਂ ਦਾ ਅਨੁਮਾਨ ਹੈ ਕਿ ਇਸ ਪੂਰੇ ਜੀਵ ਦਾ ਵਜ਼ਨ ਲਗਭਗ 60 ਲੱਖ ਕਿਲੋਗ੍ਰਾਮ ਹੈ ਅਤੇ ਇਸ ਦੀ ਉਮਰ ਹੈਰਾਨੀਜਨਕ ਤੌਰ 'ਤੇ 80,000 ਸਾਲ ਤੋਂ ਵੀ ਵੱਧ ਹੋ ਸਕਦੀ ਹੈ। ਇਸ ਦੇ ਮੁਕਾਬਲੇ 5000 ਸਾਲ ਦਾ ਬ੍ਰਿਸਲਕੋਨ ਪਾਈਨ ਬਹੁਤ ਨੌਜਵਾਨ ਲੱਗਦਾ ਹੈ। ਇਸ ਲਈ ਜਦੋਂ ਕੋਈ ਪੁੱਛਦਾ ਹੈ ਕਿ ਦੁਨੀਆ ਦਾ ਸਭ ਤੋਂ ਪੁਰਾਣਾ ਜੀਵ ਕੌਣ ਹੈ, ਤਾਂ ਜਵਾਬ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਸ ਬਾਰੇ ਗੱਲ ਕਰ ਰਹੇ ਹੋ। ਸਭ ਤੋਂ ਪੁਰਾਣਾ ਇਕੱਲਾ ਦਰੱਖਤ ਬ੍ਰਿਸਲਕੋਨ ਪਾਈਨ ਹੈ, ਪਰ ਸਭ ਤੋਂ ਪੁਰਾਣਾ ਜਾਣਿਆ ਪਛਾਣਿਆ ਜੀਵਤ ਜੀਵ ਸ਼ਾਇਦ ਪੈਂਡੋ ਹੈ। ਤਾਂ ਦੋਸਤੋ, ਇਹ ਸੀ ਦੁਨੀਆ ਦੇ ਸਭ ਤੋਂ ਪੁਰਾਣੇ ਦਰੱਖਤਾਂ ਬ੍ਰਿਸਲਕੋਨ ਪਾਈਨਸ ਦੀ ਕਹਾਣੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੀਵਨ ਦੀ ਅਸਲ ਤਾਕਤ ਹਮੇਸ਼ਾ ਵੱਡੇ ਅਤੇ ਸ਼ਕਤੀਸ਼ਾਲੀ ਦਿਖਣ ਵਿੱਚ ਨਹੀਂ ਹੁੰਦੀ। ਕਈ ਵਾਰ ਇਹ ਹੌਲੀ-ਹੌਲੀ ਵਧਣ, ਕਠੋਰ ਹਾਲਾਤਾਂ ਅਨੁਸਾਰ ਆਪਣੇ ਆਪ ਨੂੰ ਢਾਲਣ ਅਤੇ ਸਹਿਣਸ਼ੀਲਤਾ ਨਾਲ ਸਮੇਂ ਦਾ ਸਾਹਮਣਾ ਕਰਨ ਵਿੱਚ ਹੁੰਦੀ ਹੈ। ਇਹ ਗੰਢਦਾਰ ਟੇਢੇ-ਮੋਟੇ ਦਰੱਖਤ, ਜੋ ਸ਼ਾਇਦ ਦੁਨੀਆ ਦੇ ਸਭ ਤੋਂ ਸੁੰਦਰ ਦਰੱਖਤ ਨਾ ਹੋਣ, ਸਾਨੂੰ ਬਚਾਅ ਦਾ ਸਭ ਤੋਂ ਵੱਡਾ ਸਬਕ ਸਿਖਾਉਂਦੇ ਹਨ। ਉਹਨਾਂ ਨੇ ਆਪਣੇ ਅੰਦਰ ਹਜ਼ਾਰਾਂ ਸਾਲਾਂ ਦਾ ਇਤਿਹਾਸ ਅਤੇ ਧਰਤੀ ਦੇ ਜਲਵਾਯੂ ਦੇ ਰਾਜ਼ ਸਾਂਭ ਕੇ ਰੱਖੇ ਹੋਏ ਹਨ। ਉਹ ਸਾਨੂੰ ਯਾਦ ਦਿਵਾਉਂਦੇ ਹਨ ਕਿ ਕੁਦਰਤ ਦੇ ਆਪਣੇ ਸਮੇਂ ਦੇ ਪੈਮਾਨੇ ਸਾਡੇ ਮਨੁੱਖੀ ਜੀਵਨ ਨਾਲੋਂ ਕਿਤੇ ਵੱਡੇ ਅਤੇ ਗਹਿਰੇ ਹਨ। ਉਹ ਚੁੱਪਚਾਪ ਪਹਾੜਾਂ ਤੇ ਖੜ੍ਹੇ ਹਨ, ਨਾ ਸਿਰਫ ਇਤਿਹਾਸ ਦੇ ਗਵਾਹ ਵਜੋਂ ਬਲਕਿ ਭਵਿੱਖ ਲਈ ਇੱਕ ਉਮੀਦ ਅਤੇ ਪ੍ਰੇਰਨਾ ਵਜੋਂ ਵੀ। Punjabi FactoPedia ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਸਮੇਂ ਤੋਂ ਪਰਾਂ ਦੀ ਯਾਤਰਾ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਇਹਨਾਂ ਪ੍ਰਾਚੀਨ ਦਰੱਖਤਾਂ ਬਾਰੇ ਸਭ ਤੋਂ ਹੈਰਾਨੀਜਨਕ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।